ਹੁਣ ਮੈਂ ਆਵਣਾ ਜੀ ਖੇਤੀਬਾੜੀ ਤੇ ਖੇਤੀ ਦੀ ਪਾਲਿਸੀ ਬਿਲਕੁਲ ਰੈਡੀ ਹੈ ਬਿਲਕੁਲ ਪਰਫੈਕਟ ਬਹੁਤ ਸਾਰੇ ਮਹਾਰਾਣੂ ਅਸੀਂ ਬੁਲਾਇਆ ਪੀਏਯੂ ਚੋਂ ਬੁਲਾਇਆ ਹੋਰ ਖੇਤੀ ਨਾਲ ਐਕਸਪਰਟ ਜਿਹੜੇ ਲੋਕ ਨੇ ਅਸੀਂ ਕੰਪਨੀ ਪੰਜਾਬ ਦੀ ਖੇਤੀ ਨੀਤੀ ਜਿਹੜੀ ਹੈ ਉਹ ਰੈਡੀ ਹੈ ਆਲਮੋਸਟ ਪਰ ਅਸੀਂ ਪੰਜਾਬ ਦੇ ਸਟੇਕ ਹੋਲਡਰਸ ਨਾਲ ਗੱਲ ਕਰਾਂਗੇ ਪਰ ਜਿੰਨੀਆਂ ਵੀ ਕੋਈ ਦੁਨੀਆ ਨਾਲ ਨੇ ਜਾਂ ਖੇਤੀ ਨਾਲ ਸੰਬੰਧਤ ਸੰਸਥਾਵਾਂ ਨੇ ਜਾਂ ਖੇਤੀ ਨਾਲ ਸੰਬੰਧਤ ਜਿਹੜੇ ਮਹਿਕਮੇ ਚ ਜਾਂ ਕਿਤੇ ਹੋਰ ਬੁੱਧੀਜੀਵੀ ਨੇ ਉਹਨਾਂ ਸਾਰਿਆਂ ਨੂੰ ਬੁਲਾਵਾਂਗੇ ਬੁਲਾ ਕੇ ਮੈਂ ਇਸੇ ਤਰ੍ਹਾਂ ਸੀ ਇੰਡਸਟਰੀਅਲ ਪਾਲਿਸੀ ਲਾਗੂ ਕੀਤੀ ਸੀ ਇਸੇ ਤਰੀਕੇ ਅਸੀਂ ਟਰਾਂਸਪੋਰਟ ਦਾ ਵੀ ਸਾਰਿਆਂ ਨੂੰ ਬੁਲਾਇਆ ਸੀਗਾ ਸੋ ਉਹਨਾਂ ਨੂੰ ਪੁੱਛਾਂਗੇ ਵੀ ਦੱਸੋ ਕਿਵੇਂ ਕਰਨਾ ਕਿਉਂਕਿ ਦੇਖੋ ਜਿੱਥੇ ਸਮੱਸਿਆ ਉੱਥੇ ਹੱਲ ਹੈ ਹੋਸਾ ਤਾਂ ਉਸ ਸਮੱਸਿਆ ਇੱਥੇ ਬੈਠੇ ਬਾਬੂਆਂ ਨੂੰ ਨਾ ਪਤਾ ਲੱਗਦੀ ਹੋਵੇ ਜਿਹੜੀ ਖੇਤ ਵਾਲੇ ਨੱਕੇ ਤੇ ਬਹਿ ਕੇ ਪਤਾ ਲੱਗਦੀ ਹੈ ਸੋ ਇਸ ਕਰਕੇ ਉਹਨਾਂ ਨੂੰ ਬੁਲਾਵਾਂਗੇ ਸਟੇਕ ਹੇਲਡਰਸ ਨੂੰ ਬੁਲਾਵਾਂਗੇ ਅਸੀਂ ਕਿਸਾਨ ਮਿਲ ਨਹੀਂ ਕਰ ਲੈਣੇ ਉਹਨਿਆਂ ਅਸੀਂ ਇੱਕ ਹਫ਼ਤੇ ਦੀ ਮੂਲਤ ਦਿੰਦੇ ਹਾਂ ਇੱਕ ਹਫ਼ਤੇ ਦੇ ਨੋਟਿਸ ਤੇ ਅਸੀਂ ਸਪੀਕਰ ਸਾਹਿਬ ਪੀਏਯੂ ਚ ਕਿਸਾਨ ਮਿਲਣੀ ਕਰ ਲੈਨੇ ਆ ਕਿ ਜਦੋਂ ਗੱਲ ਕਰਨੀ ਹੈ ਕਿਸੇ ਕਿਸਾਨਾਂ ਨਾਲ ਕੋਈ رائے ਲੈਣੀ ਹੈ 15000 ਤੋਂ ਵੱਧ ਕਿਸਾਨ ਉੱਥੇ ਆ ਕੇ ਆਪਣੀ رائے ਦੇਣ ਲੱਗ ਜਾਂਦੇ ਆ 15000 ਤੋਂ ਵੱਧ ਦਾ ਸਟਾਲ ਲਾ ਲੈਨੇ ਅਸੀਂ ਸਰੋਂ ਵਾਲੇ ਇੱਧਰ ਆਜੋ ਮੱਕੀ ਵਾਲੇ ਇੱਧਰ ਆਜੋ ਬਾਸਪਤੀ ਵਾਲੇ ਇੱਧਰ ਆਜੋ ਅਮਰੂਦਾਂ ਵਾਲੇ ਇੱਧਰ ਆਜੋ ਬਾਗਾਂ ਵਾਲੇ ਇੱਧਰ ਆਜੋ ਸੋ ਬੜਾ ਵਧੀਆ ਰਚਾ ਦੋ ਦੋ ਵਾਰੀ ਅਸੀਂ ਕੀਤਾ ਤੀਜੀ ਵਾਰ ਫੇਰ ਕਰ ਲਾਂਗੇ ਕਿਉਂਕਿ ਜਿਹੜੀ ਵੀ ਕੋਈ ਨੀਤੀ ਹੈ ਮੇਰਾ ਪਹਿਲੇ ਦਿਨੋਂ ਇਹ ਇਸ ਮੈਂ ਮੈਂ ਇਸ ਪੱਖ ਚ ਰਿਹਾ ਕਿ ਸਰਕਾਰਾਂ ਨੂੰ ਲੋਕਾਂ ਨੂੰ ਪੁੱਛ ਕੇ ਬਣਾਉਣੇ ਚਾਹੀਦੇ ਆ ਬਾਗਵਾਂ ਨੂੰ ਨਹੀਂ ਪਤਾ ਹੋ ਸਕਦਾ ਸਰ ਉਹ ਚਿੱਟੇ ਤਾਬੁਲਾਣੀਆਂ ਕੁਰਸੀਆਂ ਤੇ ਬਹਿ ਕੇ ਏਸੀ ਉਹ ਨਹੀਂ ਸਮਝ ਸਕਦੇ ਗਰਾਊਂਡ ਰੀਅਲਿਟੀਆਂ ਨੂੰ ਉਹ ਫਰਕ ਹੁੰਦਾ ਹੁਣ ਮੈਂ ਆਪਣਾ ਜੀ ਖੇਤੀਬਾੜੀ ਤੇ ਖੇਤੀ ਦੀ ਪਾਲਿਸੀ ਬਿਲਕੁਲ ਰੈਡੀ ਹੈ ਬਿਲਕੁਲ ਪਰਫੈਕਟ ਬਹੁਤ ਸਾਰੇ ਮਾਹਿਰਾਂ ਨੂੰ ਅਸੀਂ ਬੁਲਾਇਆ ਪੀਏਯੂ ਚੋਂ ਬੁਲਾਇਆ ਹੋਰ ਖੇਤੀ ਨਾਲ ਐਕਸਪਰਟ ਜਿਹੜੇ ਲੋਕ ਨੇ ਅਸੀਂ ਆਪਣੀ ਪੰਜਾਬ ਦੀ ਖੇਤੀ ਨੀਤੀ ਜਿਹੜੀ ਹੈ ਉਹ ਰੈਡੀ ਹੈ ਆਲਮੋਸਟ ਪਰ ਅਸੀਂ ਪੰਜਾਬ ਦੇ ਸਟੇਕ ਹੋਲਡਰਸ ਨਾਲ ਗੱਲ ਕਰਾਂਗੇ ਜਿੰਨੀਆਂ ਵੀ ਕੋਈ ਜੁਨੀਆ ਨਾਲ ਨੇ ਜਾਂ ਖੇਤੀ ਨਾਲ ਸੰਬੰਧਤ ਸੰਸਥਾਵਾਂ ਨੇ ਜਾਂ ਖੇਤੀ ਨਾਲ ਸੰਬੰਧਤ ਜਿਹੜੇ ਮੈਕਮੇਚ ਜਾਂ ਕਿਤੇ ਹੋਰ ਬੁੱਧੀਜੀਵੀ ਨੇ ਉਹਨਾਂ ਸਾਰਿਆਂ ਨੂੰ ਬੁਲਾਵਾਂਗੇ ਬੁਲਾ ਕੇ ਮੈਂ ਇਸੇ ਤਰ੍ਹਾਂ ਸੀ ਇੰਡਸਟਰੀਅਲ ਪਾਲਿਸੀ ਲਾਗੂ ਕੀਤੀ ਸੀ ਇਸੇ ਤਰੀਏ ਅਸੀਂ ਟਰਾਂਸਪੋਰਟ ਦਾ ਵੀ ਸਾਰਿਆਂ ਨੂੰ ਬੁਲਾਇਆ ਸੀਗਾ ਸੋ ਉਹਨਾਂ ਨੂੰ ਪੁੱਛਾਂਗੇ ਵੀ ਦੱਸੋ ਕਿਵੇਂ ਕਰਨਾ ਹੈ ਕਿਉਂਕਿ ਦੇਖੋ ਜਿੱਥੇ ਸਮੱਸਿਆ ਉੱਤੀ ਹੱਲ ਹੈ ਹੋਸਾ ਤਾਂ ਉਸ ਸਮੱਸਿਆ ਇੱਥੇ ਬੈਠੇ ਬਾਬੂਆਂ ਨੂੰ ਨਾ ਪਤਾ ਲੱਗਦੀ ਹੋਵੇ ਜਿਹੜੀ ਖੇਤ ਵਾਲੇ ਨੱਕੇ ਤੇ ਬਹਿ ਕੇ ਪਤਾ ਲੱਗਦੀ ਹੈ ਸੋ ਇਸ ਕਰਕੇ ਉਹਨਾਂ ਨੂੰ ਬੁਲਾਵਾਂਗੇ ਸਟੇਕ ਹੇਲਡਰ ਨੂੰ ਬੁਲਾਵਾਂਗੇ ਅਸੀਂ ਕਿਸਾਨ ਮਿਲ ਨਹੀਂ ਕਰ ਲੈਣੇ ਉਹਨਾਂ ਅਸੀਂ ਇੱਕ ਹਫ਼ਤੇ ਦੀ ਮੂਲਤ ਦੇਣਿਆ ਇੱਕ ਹਫ਼ਤੇ ਦੇ ਨੋਟਿਸ ਤੇ ਅਸੀਂ ਸਪੀਕਰ ਸਾਹਿਬ ਪੀਯੂ ਚ ਕਿਸਾਨ ਮਿਲ ਨਹੀਂ ਕਰ ਲੈਣੇ ਕਿ ਜਦੋਂ ਗੱਲ ਕਰਨੀ ਹੈ ਕਿਸੇ ਕਿਸਾਨਾਂ ਨਾਲ ਕੋਈ رائے ਲੈਣੀ ਹੈ 15000 ਤੋਂ ਵੱਧ ਕਿਸਾਨ ਉੱਥੇ ਆ ਕੇ ਆਪਣੀ رائے ਦੇਣ ਲੱਗ ਜਾਂਦੇ ਆ 15000 ਤੋਂ ਬਧੇ ਸਟਾਲ ਲਾ ਲੈਣੇ ਅਸੀਂ ਸਰੋਂ ਵਾਲੇ ਇੱਧਰ ਆਜੋ ਮੱਕੀ ਵਾਲੇ ਇੱਧਰ ਆਜੋ ਬਾਸਪਤੀ ਵਾਲੇ ਇੱਧਰ ਆਜੋ ਅਮਰੂਦਾਂ ਵਾਲੇ ਇੱਧਰ ਆਜੋ ਬਾਗਾਂ ਵਾਲੇ ਇੱਧਰ ਆਜੋ ਸੋ ਬੜਾ ਵਧੀਆ ਦੋ ਦੋ ਵਾਰੀ ਅਸੀਂ ਕੀਤਾ ਤੀਜੀ ਵਾਰ ਫੇਰ ਕਰ ਲਾਂਗੇ ਕਿਉਂਕਿ ਜਿਹੜੀ ਵੀ ਕੋਈ ਨੀਤੀ ਹੈ ਮੇਰਾ ਪਹਿਲੇ ਦਿਨੋਂ ਇਹ ਮੈਂ ਇਸ ਪੱਖ ਚ ਰਿਹਾ ਕਿ ਸਰਕਾਰਾਂ ਨੂੰ ਲੋਕਾਂ ਨੂੰ ਪੁੱਛ ਕੇ ਬਣਾਉਣੇ ਚਾਹੀਦੇ ਆ ਬਾਬੂਆਂ ਨੂੰ ਨਹੀਂ ਪਤਾ ਹੋ ਸਕਦਾ ਸਰ ਉਹ ਚਿੱਟੇ ਤਾਵਲਾਣੀਆਂ ਕੁਰਸੀਆਂ ਤੇ ਬਹਿ ਕੇ ਇਸ ਨੂੰ ਨਹੀਂ ਸਮਝ ਸਕਦੇ ਗਰਾਊਂਡ ਰੀਅਲਿਟੀਆ ਨੂੰ ਉਹ ਫਰਕ ਹੁੰਦਾ